ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਰਾਮਦਵਾਲੀ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ, ਸਰਬਜੀਤ ਵੀਰ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਵੇਚਣ ਵਾਲੀਆਂ ਗਾਵਾਂ ਜਿਹੜੀਆਂ ਦੋ ਆ ਤੇ ਇੱਕ ਜਿਹੜੀ ਆਪਣੇ ਵੀਰ ਜੀ ਉਹਨਾਂ ਨੇ ਲੋਹੜੀ ਬੰਪਰ ਲਾਇਆ ਸੀ, ਉਹ ਵੀ ਗਾਂ ਤੁਹਾਨੂੰ ਵਿਖਾਉਣੀ ਹੈ। ਇੱਕ ਦਿਨ ਰਹਿ ਗਿਆ ਬਸ, ਉਹਦੀ ਵੀ ਸਾਰੀ ਡਿਟੇਲ ਤੁਹਾਨੂੰ ਹੁਣ ਦੱਸਦੇ ਆ, ਕਿੰਨੇ ਵਜੇ ਪਰਚੀ ਖੋਲ੍ਹਣੀ ਆ ਜਾਂ ਕੀ ਆ, ਸਾਰਾ ਕੁਝ ਤੁਹਾਨੂੰ ਦੱਸਦੇ ਆ। ਵੀਡੀਓ ਜਿਹੜੀ ਪੂਰੀ ਜ਼ਰੂਰ ਵੇਖਿਓ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਜੀ, ਕੀ ਹਾਲ ਜੋ?
ਵਧੀਆ ਵਧੀਆ ਜੀ, ਤੁਸੀਂ ਦੱਸੋ?
ਬੜੀ ਕਿਰਪਾ ਜੋ ਵਾਹਿਗੁਰੂ ਦੀ, ਤੁਸੀਂ ਸੁਣਾਓ?
ਸਭ ਵਧੀਆ ਜੀ, ਚੱਲੀ ਜਾਂਦਾ ਕੰਮ ਕਾਰ ਵਧੀਆ ਹਰੇ?
ਚਲੋ ਵਧੀਆ ਹੀ ਚਾਹੀਦਾ। ਬੜੀ ਕਿਰਪਾ ਵਾਹਿਗੁਰੂ ਦੀ। ਤੁਸੀਂ ਠੰਡ ਠੁੰਡ ਬੜੀ ਕਰ ਛੜੀ ਆ ਤਾਂ ਇੱਕ ਦਿਨ ਲਵਾ ਕੇ ਘੰਟਾ ਕੁ ਧੁੱਪ ਤੇ ਠੰਡ ਤੁਸੀਂ ਡਬਲ ਕਰ ਛੱਡਦੇ ਜੋ।
ਠੰਡ ਧੁੱਪ ਤੇ ਵੇਖ ਲੱਗਦੀ ਨਹੀਂ ਆ ਤੇ ਆ। ਚਲੋ ਜੇ ਸਾਡੇ ਹੱਥ ਵੱਸ ਹੋਵੇ ਤੇ ਅਸੀਂ ਤੇ ਟਾਈਮ ਨਾਲ ਧੁੱਪ ਚੜ੍ਹਦੀ ਹੈ ਪੰਜ ਵਜੇ।
ਚਲੋ ਠੀਕ ਹੈ, ਕੋਈ ਗੱਲ ਨਹੀਂ, ਚਲੋ ਇਹਦੇ ਵੀ ਦੇਣੇ ਆ।
ਚਲੋ ਹਾਂਜੀ, ਇਹ ਤੇ ਸਮੇਂ ਦੇ ਨਾਲ ਨਾਲ ਬਾਅਦ ਚ ਗਰਮੀ ਵੀ ਆਉਣੀ ਆ, ਗਰਮੀ ਵੀ ਆਉਣੀ ਆ, ਠੰਡ ਵੀ ਆਉਣੀ, ਬਾਅਦ ਚ ਇਹੀ ਦਿਨ ਲੱਭਣੇ ਆ ਆਪਾਂ।
ਹਾਂ, ਹੋਰ ਹੋਰ ਕੋਈ ਦਸ ਦਿਨ ਪੈ ਜਾਊਗੀ, ਕਿੰਨੇ ਕੁ ਦਿਨ ਪੈਣੇ। ਬਿਲਕੁਲ।
ਹਾਂਜੀ, ਚਲੋ ਨਾਮ ਦੱਸ ਦੇ ਕਰੀਏ ਆਪਣਾ।
ਨਾ ਆਪਣਾ ਹਰਪ੍ਰੀਤ ਜੀ ਸਰਬਜੀਤ ਸਿੰਘ, ਪਿੰਡ ਆਪਣਾ ਰਾਮਦਵਾਲੀ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ।
ਹਾਂਜੀ ਤੇ
ਡੇਰਾ ਬਾਬਾ ਨਾਨਕ ਮੇਰੇ ਤੋਂ ਅੱਠ ਕਿਲੋਮੀਟਰ ਆ, ਉਹ ਗੁਰਦਾਸਪੁਰ ਚ ਪੈਂਦਾ। ਮੇਰੇ ਲਾਗੇ ਆ ਸ਼ਹਿਰ ਰਮਦਾਸ, ਉਹ ਪੈਂਦਾ ਅੰਮ੍ਰਿਤਸਰ ਚ, ਪਰ ਮੇਰੇ ਤੋਂ ਹੈਗਾ ਚਾਰ ਕਿਲੋਮੀਟਰ।
ਹਾਂਜੀ ਠੀਕ ਹੈ ਜੀ।
ਹਾਂਜੀ ਵੀਰ ਜੀ।
ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਅਠਾਨਵੇਂ ਇੱਕ ਇਕਵੰਜਾ ਸਤੱਤਰ ਪੰਜ ਸੌ ਦਸ।
ਠੀਕ ਹੈ, ਤਿਆਰੀ ਫਿਰ ਕੱਲ੍ਹ ਦੀ?
ਹਾਂਜੀ ਹਰਪ੍ਰੀਤ ਜੀ, ਪੂਰੀ ਪੂਰੀ।
ਅੱਛਾ
ਅਸਾਂ ਨੇ ਤੁਹਾਡੇ ਨਾਲ ਵਾਅਦਾ ਕੀਤਾ ਸੀਗਾ ਤਾਂ ਅਸੀਂ ਆਪਣੇ ਬੋਲਾਂ ਤੇ ਖਰੇ ਉਤਰਨਾ।
ਅੱਛਾ,
ਹੁਣ ਤੁਸੀਂ ਭਾਵੇਂ ਨਾਰਾਜ਼ ਹੋਏ, ਅਸੀਂ ਤੁਹਾਨੂੰ ਵੀ ਖਿੱਚ ਪੂਰੀ ਕੀਤੀ ਆ।
ਤੁਸੀਂ ਅਸੀਂ ਉਤਰਾ ਜੇ ਵਿਆਹ ਤੋਂ ਇੱਕ ਦਿਨ ਲੇਟ ਆਉਣਾ ਸੀ ਤੁਹਾਡੇ, ਤੁਸੀਂ ਉਦੋਂ ਖਿੱਚ ਕੀਤੀ ਪੂਰੀ ਤੇ ਫਿਰ ਸਾਨੂੰ ਅੱਤ 'ਚ ਹੀ ਹੋਣਾ ਪਿਆ।
ਹਰਪ੍ਰੀਤ ਜੀ ਵੀਹ ਤਰੀਕ ਤੇ ਹੀ ਕੱਢਣੀ ਆ। ਹਰਪ੍ਰੀਤ ਜੀ, ਸਾਡੇ ਨਾਲ ਨਾ ਲੱਖਾਂ ਵੀਰ ਜੁੜੇ ਆ, ਅਸੀਂ ਚਾਹੁੰਦੇ ਨਹੀਂ ਤੇ ਕਿਸੇ ਦੇ ਦਿਲ ਨੂੰ ਠੇਸ ਪਹੁੰਚੇ, ਇਸ ਕਰਕੇ ਤੁਹਾਡਾ ਤਰਲਾ ਮਾਰਨਾ ਜਿਹੜਾ ਉਹ ਸਾਨੂੰ ਦੁਖਦਾ ਨਹੀਂ।
ਹਾਂਜੀ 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 ਹਾਂਜੀ। ਫਿਰ ਇਹ ਹੈ ਕਿ ਚਲੋ ਆਪਾਂ ਵੀਹ ਤਰੀਕ ਕਿਹਾ ਸੀ, ਫਿਰ ਆਪਣਾ ਵੀ ਫਰਜ਼ ਬਣਦਾ ਕਿ ਵੀਹ ਤਰੀਕ ਨੂੰ ਹੀ ਜਿਹੜਾ ਵਾ ਆਪਣੀ ਹੋਵੇ ਤੇ ਕੱਲ੍ਹ ਫਿਰ ਤਿਆਰੀ ਪੂਰੀ ਹੈਗੀ।
ਹਾਂਜੀ, ਫੁੱਲ ਤਿਆਰੀ ਹਰਪ੍ਰੀਤ ਜੀ। ਮੈਂ ਕਹਿੰਦਾ ਤੇ ਜਿਹੜੇ ਵੀਰ ਪਹੁੰਚ ਸਕਦੇ ਨਾ ਉਹ ਪਹੁੰਚਣ, ਜਿਹੜੇ ਨਹੀਂ ਪਹੁੰਚ ਸਕਦੇ ਉਹ ਲਾਈਵ ਤੁਹਾਡੇ ਚੈਨਲ ਤੇ ਵੇਖਣ।
ਹਾਂਜੀ, ਅੱਛਾ ਠੀਕ ਆ।
ਬਾਰਾਂ ਤੋਂ ਇੱਕ ਵਜੇ ਦੇ ਵਿੱਚ ਵਿੱਚ ਹਰਪ੍ਰੀਤ ਜੀ ਧਮਾਕਾ ਕਰ ਦੇਣਾ।
ਬਾਰਾਂ ਸਾਢੇ ਬਾਰਾਂ, ਬਾਰਾਂ ਕੁ ਵਜੇ, ਮਤਲਬ ਬਾਰਾਂ ਵਜੇ ਤੱਕ ਸਾਰੇ ਵੀਰ ਪਹੁੰਚ ਜਾਣ ਜਿੰਨੇ ਵੀ ਆਉਣਾ ਵਾ ਇੱਥੇ, ਬਾਰਾਂ ਵਜੇ ਤੱਕ ਸਾਰੇ ਪਹੁੰਚ ਜਾਣ।
ਆ ਬਾਰਾਂ ਵਜੇ ਆ ਜਾਣਾ ਆ।
ਤੇ ਆਉਣਾ ਇੱਥੇ ਹੀ?
ਹਾਂਜੀ ਹਰਪ੍ਰੀਤ ਜੀ, ਇੱਥੇ ਆਪਣੇ ਖੂਹ ਤੇ।
ਅੱਛਾ ਅੱਛਾ, ਇੱਥੇ ਹੀ, ਠੀਕ ਆ।
ਹਾਂਜੀ ਹਾਂਜੀ।
ਤੇ ਬਾਰਾਂ ਵਜੇ ਤੱਕ ਕੱਲ੍ਹ ਜਿਹੜਾ ਵਾ ਵੀਹ ਤਰੀਕ ਨੂੰ, ਵੀਹ ਜਨਵਰੀ ਦੋ ਹਜ਼ਾਰ ਚੌਵੀ ਨੂੰ।
ਹਾਂ, ਵੀਹ ਜਨਵਰੀ ਦੋ ਹਜ਼ਾਰ ਚੌਵੀ ਨੂੰ ਲੋਹੜੀ ਬੰਪਰ ਜਿਹੜਾ ਅਸੀਂ ਲਾਇਆ ਸੀਗਾ ਉਹ ਹੀਰਾ ਉਹ ਦੇ ਦੇਣਾ ਕੱਲ।
ਬ ਅੱਛਾ ਅੱਛਾ, ਤੇ ਦਿਨ ਇੱਕ ਰਹਿ ਗਿਆ ਵਾ, ਚੌਵੀ ਘੰਟੇ ਵੀ ਨਹੀਂ ਪੂਰੇ ਰਹਿ ਗਏ।
ਕੱਲ ਚਲੇ ਜਾਣਾ ਕਿਸੇ ਕਰਮਾਂ ਵਾਲੇ ਦੇ ਘਰ। ਇੱਕ ਰਹਿ ਗਿਆ ਹਰਪ੍ਰੀਤ ਜੀ, ਨਹੀਂ ਰਹਿ ਗਏ ਚੌਵੀ ਘੰਟੇ ਵੀ ਹਰਪ੍ਰੀਤ ਜੀ, ਵੀਹ ਘੰਟੇ ਰਹਿ ਗਏ।
ਤੇ ਅੱਛਾ, ਵੀਹ ਘੰਟੇ ਰਹਿ ਗਏ ਆ।
ਹਾਂਜੀ
ਤੇ ਪਰਚੀ ਦਾ ਇੱਕ ਵਾਰੀ ਦੱਸ ਦੀ ਡਿਟੇਲ ਫੇਰ।
ਹਰਪ੍ਰੀਤ ਜੀ, ਤਿੰਨ ਸੌ ਨੜਿਨਵੇਂ ਰੁਪਏ ਦੀ ਇੱਕ ਪਰਚੀ ਆ, ਤੇ ਜਿਹਨੇ ਦਸ ਹਜ਼ਾਰ ਦੀਆਂ ਪਾਉਣੀਆਂ ਉਹਨੂੰ ਦੇ ਦਾਂਗੇ ਤਿੰਨ, ਜਿਹਨੇ ਦੋ ਹਜ਼ਾਰ ਦੀਆਂ ਪਾਉਣੀਆਂ ਉਹਨੂੰ ਦੇ ਦਾਂਗੇ ਸੱਤ।
ਅੱਛਾ ਹਜ਼ਾਰ ਦੀਆਂ। ਅੱਛਾ। ਅੱਛਾ, ਤੇ ਕੋਈ ਇੱਥੇ ਵੀ ਬੰਪਰ ਬੰਪਰ ਲਾ ਰਹੀ ਹੈ, ਕੋਈ ਰਹਿ ਗਏ ਵੀਹ ਘੰਟੇ ਬਸ।
ਹਾਂਜੀ ਹਰਪ੍ਰੀਤ ਜੀ, ਤੁਹਾਡੀ ਨਹੀਂ ਮੋੜਨੀ, ਜਿਵੇਂ ਤੁਸੀਂ ਆਖੋਗੇ ਕਰ ਦਾਂਗੇ।
ਕਰਦੀ ਹੈ ਜਾ ਫਿਰ
ਕੀ ਆ, ਟਿਕਟ ਵੀ ਹੌਲੀ ਕਰ ਦਈਏ?
ਟਿਕਟ ਥੋੜੀ ਹੌਲੀ ਕਰ ਦਈਏ।
ਹਰਪ੍ਰੀਤ ਜੀ, ਤਿੰਨ ਹਜ਼ਾਰ ਦੀਆਂ ਪੰਦਰਾਂ ਦੇ ਦਾਂਗੇ।
ਅੱਛਾ, ਤੇ ਚਾਰ ਹਜ਼ਾਰ ਦੀਆਂ।
ਹਾਂਜੀ ਹਰਪ੍ਰੀਤ ਜੀ, ਵੀਹ ਦੇ ਦਾਂਗੇ, ਦੋ ਸੌ ਰੁਪਏ ਦੀ ਟਿਕਟ ਹੋ ਜਾਣੀ ਆ।
ਅੱਛਾ। ਅੱਛਾ, ਇਹ ਜਿਹੜਾ ਚਾਰ ਹਜ਼ਾਰ ਦੀਆਂ ਲਊਗਾ।
ਹਾਂਜੀ, ਜਿਹੜਾ ਚਾਰ ਹਜ਼ਾਰ ਦੀਆਂ ਦਾ ਤਿੰਨ ਹਜ਼ਾਰ ਦੀਆਂ ਇਕੱਠੀਆਂ ਲਊ ਨਾ, ਉਹਨੂੰ ਦੋ ਸੌ ਰੁਪਏ ਦੇ ਹਿਸਾਬ ਨਾਲ ਟਿਕਟ ਦੇ ਦਾਂਗੇ।
ਹਾਂਜੀ, ਇਹ ਆਫਰ ਸਿਰਫ ਹੈਗੇ ਆ ਤਿੰਨ ਹਜ਼ਾਰ ਤੇ ਚਾਰ ਹਜ਼ਾਰ ਵਾਲੇ, ਬਾਕੀ ਜਿਹੜੇ ਪਹਿਲੇ ਉਹ ਸੇਮ ਹੀ ਰਹੂਗੇ।
ਚਾਰ ਹਜ਼ਾਰ ਵਾਲਾ। ਬਿਲਕੁਲ ਹਰਪ੍ਰੀਤ ਜੀ।
ਠੀਕ ਆ, ਪਹਿਲੇ ਜਿਹੜੇ ਉਹੀ ਹਜ਼ਾਰ ਵਾਲੇ ਵੀ ਦੋ ਹਜ਼ਾਰ ਵਾਲੇ ਤੇ।
ਹਾਂਜੀ ਹਰਪ੍ਰੀਤ ਜੀ, ਵੀਹ ਘੰਟੇ ਲੈ ਗਏ ਆ, ਲੁੱਟ ਲਓ ਮੇਲਾ, ਕੀ ਡੇ ਵੇਖਣ। ਪਾਓ ਟਿਕਟਾਂ, ਕਰੋ ਗੂਗਲ ਪੇ, ਤੁਹਾਨੂੰ ਮੈਂ ਟਿਕਟਾਂ ਸੈਂਡ ਕਰਾਂ।
ਠੀਕ ਹੈ, ਕੱਲ ਕੱਲ ਵੇਖੋ ਹੁਣ ਕਿਹਦੀ ਕਿਸਮਤ ਨਿਕਲਦੀ ਆ।
ਮੈਂ ਨਿਕਲ ਆਉਣੀ ਹਰਪ੍ਰੀਤ ਜੀ, ਆਪਣੇ ਰੱਬ ਨੂੰ ਯਾਦ ਕਰਕੇ ਪਾਉਣ ਨਿਕਲੂਗੀ।
ਠੀਕ ਆ। ਅੱਛਾ, ਠੀਕ ਆ।
ਹਾਂਜੀ
ਤੇ ਚਲੋ ਆਪਾਂ ਹੁਣ ਜਿਹੜੀਆਂ ਗਾਵਾਂ ਜਿਹੜੀਆਂ ਵੇਚਣ ਵਾਲੀਆਂ ਵੀ ਦਿਖਾਉਂਦੇ। ਪਹਿਲਾਂ ਇੱਕ ਵਾਰੀ ਉਹੀ ਆਪਾਂ ਤੋਰ ਕੇ ਵਿਖਾਈਏ ਜਿਹੜੀ ਆਪਣੀ ਕੱਲ ਜਿਹੜੇ ਵੀਰ ਕੋ ਜਾਣੀ ਆ, ਉਹ ਵੀਰ ਵੇਖ ਲਏ ਇੱਕ ਵਾਰੀ। ਕੱਲ ਇਸ ਵੇਲੇ ਤੱਕ ਚੱਲ ਜੂਗੀ ਵੀਰ ਜੀ ਇਹ?
ਹਰਪ੍ਰੀਤ ਜੀ, ਕੱਲ ਇਸ ਵੇਲੇ ਜਿਹਦੇ ਵੀ ਕਰਮਾਂ 'ਚ ਹੋਈ ਉਹਦੇ ਉਹਨੂੰ ਫੋਨ ਵੀ ਚੱਲ ਜਾਣਾ, ਜੇ ਉਹ ਇੱਥੇ ਆ ਤਾਂ ਉਹਦੇ ਹੱਥ 'ਚ ਰੱਸਾ ਫੜਾ ਦੇਣਾ।
ਠੀਕ ਆ, ਬਾਕੀ
ਹਾਂ, ਹਜੇ ਤਿਆਰੀ ਨਹੀਂ ਕੀਤੀ, ਅੱਜ ਕੱਲ ਪੂਰੀ ਤਿਆਰੀ ਕਰੂੰ ਇਹਦੀ।
ਕੱਲ ਪੂਰੀ ਟੋਰ ਕੱਢਣੀ ਆ ਠੀਕ ਹੈ।
ਹਾਂ ਹਾਂ
ਹਾਂ, ਦੇਖ ਸਕਦੇ ਜੀ, ਕੱਲ ਜਿਹੜਾ ਵਾ ਬਾਰਾਂ ਵਜੇ ਤੱਕ ਸਾਰੇ ਵੀਰ ਜਿਹੜੇ ਇੱਥੇ ਪਹੁੰਚ ਜਾਣ ਜਿਨ੍ਹਾਂ ਨੇ ਆਉਣਾ ਵਾ। ਅਸੀਂ ਤੇ ਕਹਿੰਦੇ ਕਿ ਜਿਨ੍ਹਾਂ ਨੇ ਪਰਚੀਆਂ ਪਾਈਆਂ ਵਾ ਸਾਰੇ ਵੀਰ ਆਉਣ, ਜਿਨ੍ਹਾਂ ਨਹੀਂ ਵੀ ਪਾਈਆਂ ਉਹ ਵੀ ਆਉਣ।
ਹਰਪ੍ਰੀਤ ਜੀ, ਇਹੋ ਜਿਹੇ ਮੌਕੇ ਕਿਤੇ ਕਿਤੇ ਆ ਕੁੰਭ ਦੇ ਮੇਲੇ ਵਾਂਗੂ ਕਿਤੇ ਦਸਾਂ ਸਾਲਾਂ ਬਾਅਦ ਕਿਤੇ ਫੇਰ ਥੋੜਾ ਲੱਗ ਜਾਣਾ, ਸਾਲ ਬਾਅਦ ਹੀ ਆਉਣਾ ਫੇਰ ਮੇਲਾ।
ਹਾਂਜੀ ਹਾਂਜੀ, ਠੀਕ ਹੈ। ਅੱਛਾ, ਠੀਕ ਆ।
ਹਾਂਜੀ ਹਾਂਜੀ ਹਾਂਜੀ
ਚਲੋ ਹੁਣ ਜਿਹੜੀਆਂ ਆਪਣੀਆਂ ਵੇਚਣ ਵਾਲੀਆਂ ਵਾ ਇਹ ਵੀ ਦਿਖਾ ਦਈਏ। ਆ ਤੇ ਪਹਿਲਾ ਸੂਆ ਸੂਈ ਜਾਪਦੀ ਚ।
ਹਰਪ੍ਰੀਤ ਜੀ, ਸੂਆ ਦੂਜਾ ਸੂਈ ਆ ਵੈੜ, ਪਰ ਲੱਗਦੀ ਪਹਿਲਾਂ ਨੇ ਮੂੰਹ ਛੇ ਦੰਦ ਆ।
ਅੱਛਾ, ਹੈਗਾ ਦੂਸਰਾ ਵਾ। ਅੱਛਾ।
ਹਰਪ੍ਰੀਤ ਜੀ, ਠੰਡੀ ਸੀ ਲੈਣੀ ਕਿ ਤਾਂ ਕੱਲ ਦੀ ਸੂਈ ਜੋ ਆਹ ਵੇਖੋ, ਹਜੇ ਭਲਾ ਵੀ ਵਿਖਾਓ, ਬੱਚਾ ਮੈਂ ਅੰਦਰ ਆ, ਬਾਹਰ ਨਹੀਂ ਕੱਢਿਆ, ਠੰਡ ਆ।
ਅੱਛਾ, ਭਲਾ ਜਿਹੜੀਆਂ ਜੇ ਉਤਰਾਂ ਹੀ ਆ, ਬੱਚੇ ਅੰਦਰ ਹੀ ਬੰਨੇ ਆ ਜਿਹੜੇ, ਮੌਸਮ ਠੰਡਾ ਵਾ।
ਹਰਪ੍ਰੀਤ ਜੀ, ਕੱਲ ਦੀ ਸੂਈ ਆ, ਚੰਗਾ ਥਣਿਆ ਵੇਖੋ, ਬਣੀ ਫੁੱਟਬਾਲ ਵਾਂਗੂ ਵੱਛੀ, ਓਨੀ ਗਾਂਹ ਨੂੰ ਤਾਂ ਓਨੀ ਪਿਛਾਂਹ ਨੂੰ।
ਅੱਛਾ, ਠੀਕ ਆ। ਠੀਕ ਆ।
ਫਿਰ ਇਧਰੋਂ ਵੀ ਬਹਿ ਜਾਓ ਹਰਪ੍ਰੀਤ ਜੀ, ਤੁਹਾਨੂੰ ਪਤਾ ਜੇ ਲਿਆਉਣੇ ਹੀ ਰਹੀ ਆ ਤਾਂ ਲਿਆਉਣੇ ਫਿਰ ਤੁਹਾਨੂੰ ਪਤਾ ਚੁਣ ਚੁਣ ਕੇ।
ਠੀਕ ਆ। ਠੀਕ ਆ। ਕਿੰਨੇ ਕੁ ਦੁੱਧ ਵਾਲੀ ਜੇ?
ਹਰਪ੍ਰੀਤ ਜੀ, ਜਿੰਨੀ ਇਹ ਜਾਤ ਪਾਤ ਆ ਨਾ, ਵੀਹ ਲੀਟਰ ਵੱਛੀ ਨੂੰ ਦੁੱਧ ਕੁਛ ਨਹੀਂ ਆਂਦਾ, ਵੀਹ ਲੀਟਰ ਬੜੇ ਅਰਮਾਨ ਨਾਲ ਕੱਢ ਦੂਗੀ।
ਹਾਂਜੀ। ਅੱਛਾ, ਠੀਕ ਆ।
ਹਾਂਜੀ
ਬਾਕੀ ਤਾਜੀ ਸੂਈ ਥੋੜੀ ਲੱਪੇ 'ਚ ਵੀ ਆ ਹਨਾ।
ਹਰਪ੍ਰੀਤ ਜੀ, ਕੱਲ ਦੀ ਸੂਈ ਆ, ਇੱਕ ਠੰਡ ਬੜੀ ਆ ਤੇ ਇੱਕ ਤੁਹਾਨੂੰ ਪਤਾ ਹੀ ਹੈ ਭਲਾ ਛਾਲਾ ਜਾਂ ਡੰਗਰ ਲੱਪਾ ਤੇ ਲਾ ਹੀ ਜਾਂਦਾ।
ਹਾਂਜੀ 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 ਹਾਂਜੀ।
ਹਾਂਜੀ ਹਾਂਜੀ
ਲਿਆ ਖੋਲੋ ਹਾਂ, ਫਿਰ ਤੋਰ ਦਈਏ ਇਹਨੂੰ।
ਠੰਡ ਹਰਪ੍ਰੀਤ ਜੀ, ਠੰਡ ਨਹੀਂ ਪੇਸ਼ ਜਾਣ ਦਿੰਦੇ ਡੰਗਰਾਂ ਦੀ,
ਠੰਡ ਦੇ ਮਹੀਨੇ ਤੋਂ ਵੀ ਉੱਪਰ ਹੀ ਟਾਈਮ ਹੋ ਗਿਆ ਵਾ ਜਿਹੜਾ।
ਤਾਂ ਡੰਗਰ ਪੱਠੇ ਰੱਜ ਕੇ ਖਾਂਦੇ ਆ ਠੰਡ 'ਚ।
ਇੱਕ ਵਾਰੀ ਜਦੋਂ ਮੌਸਮ ਸਾਫ਼ ਹੋ ਗਿਆ ਚੰਗੀ ਤਰ੍ਹਾਂ, ਦੁੱਧੋਂ ਜਿਹੜੇ ਸਾਰੇ ਪਸ਼ੂਆਂ ਨੇ ਇੱਕ ਵਾਰੀ ਵੱਧ ਜਾਣਾ ਵਾ।
ਹਰਪ੍ਰੀਤ ਜੀ, ਵੀਹ ਲੀਟਰ ਗਰੰਟੀ ਨਾਲ ਦੁੱਧ ਚਵਾਜੂ, ਗਰੰਟੀ ਨਾਲ, ਪਰ ਇਹਦੇ 'ਚ ਨਾ ਠੰਡਾ ਵੀ ਕੋਈ ਨਹੀਂ, ਇੰਨੀ ਠੰਡੀ ਗਾਂ ਆ।
ਅੱਛਾ, ਠੀਕ ਆ।
ਆਹ ਵੇਖੋ, ਆਹ ਵੇਖ ਲਓ, ਆਜੋ।
ਬਾਕੀ ਵੈੜ ਆ ਜੇ,
ਹਜੇ ਬਰਾਬਰ ਨਹੀਂ ਜੋ ਕਰਨਾ, ਹਜੇ ਕੰਨੀਆਂ ਬਰਾਬਰ ਨਹੀਂ ਜੋ ਕੀਤੀਆਂ।
ਅਜੇ ਪੂਰੇ ਬਰਾਬਰ ਨਹੀਂ ਕੀਤੇ ਸਾਈਡ ਵਾਲੇ ਦੰਦ।
ਹਾਂਜੀ,
ਲੈ ਜਾਓ ਵੀਰ ਜੀ। ਬਾਕੀ ਥੱਲਿਓਂ ਚੰਗੀ ਤਿਆਰ ਹੋਈ ਆ। ਬਾਕੀ ਜਿੰਨਾ ਵੀਰਾਂ ਨੇ ਲੈਣੀਆਂ ਨਾਲੇ ਇਹ ਵੀ ਵੇਖ ਲੈਣ ਤੇ ਕੱਲ੍ਹ ਵਾਲਾ ਪ੍ਰੋਗਰਾਮ ਵੀ ਵੇਖ ਲੈਣ।
ਬਿਲਕੁਲ ਬਿਲਕੁਲ ਹਰਪ੍ਰੀਤ ਜੀ, ਆਉਣ ਵੀਰ ਵੱਧ ਚੜ ਕੇ।
ਬੰਦ ਆ ਵੀਰ ਜੀ। ਇਹ ਕਹਿੰਦੇ ਕਿ ਜਿੰਨਾ ਵੀਰਾਂ ਦਾ ਪਹੁੰਚਿਆ ਜਾ ਸਕਦਾ ਜ਼ਰੂਰ ਪਹੁੰਚਣ, ਸਾਰਿਆਂ ਦੇ ਸਾਹਮਣੇ ਜਿਹੜਾ ਜੋ ਵੀ ਹੋਊਗਾ ਸਾਰਾ ਕੁਝ ਹੋਊਗਾ। ਤੇ ਕੀ ਰੱਖਣਾ ਵੀਰ ਜੀ ਫਿਰ ਇਹਦਾ ਮੁੱਲ ਆਪਾਂ?
ਹਰਪ੍ਰੀਤ ਜੀ, ਇਦਾਂ ਵੀ ਵਿਖਾ ਦਿਓ, ਮੈਂ ਜਰਾ ਕਹਿੰਦਾ ਠੰਡ ਕਰਕੇ ਆਪਾਂ ਛੱਪਾ ਖਾਦਾ ਨਾ।
ਹਾਂਜੀ, ਵਾਹ ਉਹ ਕਾਫੀ ਚੱਲਣ ਦੀ, ਇੱਕ ਵਾਰੀ ਆਹ ਦੇਖ ਸਕਦੇ ਜੀ। ਇੱਕ ਮਿੰਟ ਦੂਸਰੇ ਪਾਸੇ ਤੁਹਾਨੂੰ ਦਿਖਾ ਦਈਏ।
ਆ ਐ ਵਿਖਾ ਦਿਓ ਵੱਛੀ ਨਾ ਵੀਹ ਲੀਟਰ ਵੀ ਜੀ ਹੱਸ ਕੇ ਕਦੇ ਬੂਥਾ ਬਾਥਾ ਵੀ ਵਿਖਾਓ ਵੱਛੀ ਦਾ।
ਠੀਕ ਹੈ, ਪਾ ਦਿਓ ਵੀਰ ਜੀ ਇੱਕ ਵਾਰੀ ਉੱਪਰ ਫਿਰ ਹਵਾ ਉਹ ਦੇਈ ਚੱਲਣ।
ਠੰਡ ਬਹੁਤ ਜ਼ਿਆਦਾ ਆ, ਇੱਕ ਤਾਜੀ ਆ ਹਵਾ ਪੈ ਗਈ।
ਤੇ ਦੱਸੀਏ ਵੀਰ ਜੀ ਇਹਦਾ ਮੁੱਲ ਫਿਰ ਆਪਾਂ
ਹਰਪ੍ਰੀਤ ਜੀ, ਜਿਵੇਂ ਆਖੋਗੇ ਕਰ ਲਾਂਗੇ ਤੇ
ਜਾਇਜ਼ ਜਿਹਾ ਕਰ ਦਈਏ ਫਿਰ।
ਜਿੰਨਾ ਤੁਸੀਂ ਆਖੋਗੇ ਕਰ ਦਾਂਗੇ।
ਕਰ ਦਿਓ ਜਾਇਜ਼ ਜਿਹਾ।
ਹਰਪ੍ਰੀਤ ਜੀ, ਵੈੜ ਦਾ ਹੱਕ ਵੀਹ ਲੀਟਰ ਵਾਲੀ ਵੈੜ, ਇੰਨੀ ਠੰਡੀ ਔਰ ਕਰਤੂਤ ਵਾਲੀ, ਪੈਂਹਠ ਹਜ਼ਾਰ ਦਾ ਇਹਦਾ ਹੱਕ ਆ, ਪੈਂਹਠ ਹਜ਼ਾਰ ਦਾ।
ਹਾਂਜੀ ਹਾਂਜੀ, ਠੀਕ ਆ।
ਔਰ ਧੱਕੇ ਨਾਲ ਵੀਹ ਲੀਟਰ ਦੁੱਧ ਚੋਣਾ ਧੱਕੇ ਨਾਲ, ਤਾਂ ਹਰਪ੍ਰੀਤ ਜੀ ਪੰਜਾਹ ਹਜ਼ਾਰ ਦੀ ਦੇ ਦਾਂਗਾ, ਪੰਜਾਹ ਹਜ਼ਾਰ ਦੀ ਦੇ ਦੂੰਗਾ ਪੈਂਹਠ ਹਜ਼ਾਰ ਵਾਲੀ।
ਅੱਛਾ, ਪੰਜਾਹ ਹਜ਼ਾਰ ਦੀ। ਤੇ ਵਿੱਚੋਂ ਕਰਨਾ ਮਾਨਤਨ?
ਹਰਪ੍ਰੀਤ ਜੀ, ਇੱਕੋ ਹੀ ਗੱਲ ਕਰਨੀ ਆ, ਦੂਜੀ ਨਹੀਂ ਕਰਨੀ।
ਅੱਛਾ ਅੱਛਾ,
ਹਰਪ੍ਰੀਤ ਜੀ, ਦੋ ਹਜ਼ਾਰ ਛੱਡ ਦਾਂਗਾ ਪੰਜਾਹ ਚੋਂ, ਪੂਰੇ ਅਠਤਾਲੀ ਹਜ਼ਾਰ ਦੀ ਦੇ ਦੂੰਗਾ।
ਪੂਰੇ ਅਠਤਾਲੀ ਦੀ। ਅੱਛਾ
ਨਾ ਮਾਰਕੀਟ 'ਚ ਆਉਣੀ ਤੇ ਨਾ ਕਿਸੇ ਨੇ ਦੇਣੀ।
ਅੱਛਾ, ਤੇ ਬੱਚਾ ਕੀ ਇਹਦੇ ਮਗਰ?
ਵੱਛਾ ਹਰਪ੍ਰੀਤ ਜੀ, ਕੱਲ ਦੀ ਸੂਈ ਆ ਜੇ, ਬੋਲੇ ਜਿਹਾ ਵੱਛੀ ਭਲਾਂ 'ਚ ਆ।
ਅੱਛਾ, ਇਹਦੇ ਮਗਰ ਬੱਚਾ ਹੈ। ਠੀਕ ਆ
ਹਾਂਜੀ, ਵੇਖੋ ਵੱਛੀ ਬਲੈਡਰਾਂ ਨੂੰ।
ਠੀਕ ਆ।
ਹਾਂਜੀ
ਤੇ ਜਿਹੜੀ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ, ਇਹ ਵੀ ਚੰਗੀ ਸਫਾਈਆਂ 'ਚ ਤਿਆਰ ਹੋਈ ਆ ਥੱਲੇ ਪੂਰੀ।
ਹਰਪ੍ਰੀਤ ਜੀ, ਕਾਹਨੂੰ ਗੱਲਾਂ ਕਰਦੇ ਜੋ ਵੈੜ ਦੀਆਂ ਨਹੀਂ ਰੀਸਾਂ।
ਥਣ ਬੜਾ ਪਿਆਰਾ ਜੇ। ਅੱਛਾ,
ਵੇਖੋ ਥਣ ਆਇਆਂ ਦੀ, ਆਓ ਥਣ ਵਿਖਾਓ। ਵੇਖੋ ਪੀੜੀ ਦੇ ਪਾਵੇ ਵਾਂਗੂ ਕੱਲਾ ਕੱਲਾ ਥਣ ਲੱਗਾ ਫੁੱਟ ਫੁੱਟ ਤੇ ਆ।
ਠੀਕ ਆ। ਬਾਕੀ ਹਵਾਨੇ ਤੇ ਵੀ ਨਾੜਾਂ ਜਿਹੜੀਆਂ ਦੇਖ ਸਕਦੇ, ਮਿਲਕ ਵੇਨ ਵੀ ਦੇਖ ਸਕਦੇ ਜੀ।
ਮੈਂ ਹਰਪ੍ਰੀਤ ਜੀ ਬਹੁਤੀ ਕਰਤੂਤ ਆ ਵੈੜ ਦੇ ਵਿੱਚ ਔਰ ਬਹੁਤੀ ਸਿੱਧੀ ਗਾਡਰਾਂ ਨੂੰ।
ਕਿੰਨਵਾਂ ਸੂਆ ਜੇ ਇਹਦਾ?
ਹਰਪ੍ਰੀਤ ਜੀ, ਦੂਜੇ ਸੂਏ ਜੋ ਇਹ ਵੀ ਛੇ ਦੰਦ ਦੀ ਜਮੂ।
ਅੱਛਾ, ਕਿੰਨਾ ਚਿਰ ਹੋਇਆ ਇਹਨਾਂ ਸੂਈ ਨੂੰ?
ਹਾਂਜੀ ਹਰਪ੍ਰੀਤ ਜੀ, ਇਹਨੂੰ ਨਾ ਹਫ਼ਤੇ ਅੰਦਰ ਹੀ ਆ, ਪੰਜ ਕੁ ਦਿਨ ਲਾ ਲੇ ਕੋਈ। ਆਹ ਵੇਖ ਲਓ ਕੰਨੀ।
ਹਾਂਜੀ, ਆ ਵੀ ਇਹਦੇ ਵੀ ਦੰਦ ਉੱਥੇ ਕੀ ਆ, ਦਹੀਂ ਬਰਾਬਰ ਕਰਨੇ ਵੀ।
ਆਏ ਹਾਂਜੀ
ਤੇ ਕਿੰਨਾ ਦੁੱਧ ਤਿਆਰ ਕਰ ਗਈ ਜੇ?
ਹਰਪ੍ਰੀਤ ਜੀ, ਇਸ ਟਾਈਮ ਦੇ ਥੱਲੇ ਨਾ ਕੰਡੇ ਤੇ ਰੱਖਣ ਵਾਲਾ ਪੰਦਰਾਂ ਲੀਟਰ ਦੁੱਧ ਤਿਆਰ ਆ, ਚਾਰ ਪੰਜ ਦਿਨ ਦੀ ਸੂਈ ਥੱਲੇ ਵੀਹ ਬਾਈ ਲੀਟਰ ਧੱਕੇ ਨਾਲ ਜਵਾਊ, ਧੱਕੇ ਨਾਲ।
ਅੱਛਾ ਅੱਛਾ, ਵੀਹ ਬਾਈ ਲੀਟਰ ਇਹ ਵੀ ਜਿਹੜਾ ਚਵਾਈ ਜਾਊਗੀ।
ਹਾਂਜੀ, ਮੈਂ ਹਰਪ੍ਰੀਤ ਜੀ ਧੱਕੇ ਨਾਲ ਜਵਾਉਣਾ ਇਹਨੇ, ਇਹਦਾ ਹੱਕ ਆ।
ਲਿਆ ਖੋਲੋ ਹਾਂ ਫਿਰ ਤੋਰ ਦਈਏ।
ਬਾਕੀ ਇਹਦਾ ਵੀ ਤੁਹਾਨੂੰ ਝੁੱਲ ਲਾ ਕੇ ਦਿਖਾ ਦਿੰਦੇ ਆ। ਥੱਲਿਆਂ ਦੇਖ ਸਕਦੇ ਜੇ, ਕਾਫੀ ਸਫਾਈ 'ਚ ਜਿਹੜੀ ਤਿਆਰ ਹੋਈ ਹੈ। ਬਿਲਕੁਲ ਥਣ ਹਵਾਨੇ ਦੀ ਜਿਹੜੀ ਪ੍ਰੋਪਰ ਸਫਾਈ 'ਚ ਹੈ ਜਿਹੜੀ। ਇੱਕ ਵਾਰੀ ਇਹਦਾ ਵੀਰ ਜੀ ਕੰਬਲ ਲਾ ਦਈਏ। ਨਾ ਦੇਖ ਸਕਦੇ ਰੰਗ ਰੂਪ ਦੀ ਜਿਹੜੀ ਸੋਹਣੀ ਆ।
ਫੜ ਜਾ, ਆ ਫੜਿਓ ਓਏ।
ਬੰਦ ਵੀਰ ਜੀ ਫਿਰ ਇਹਨੂੰ।
ਕੀ ਆ ਵੀ ਮੱਛਰੀਆਂ ਫਿਰਦੀਆਂ ਵਿਆ।
ਬਾਕੀ ਅੰਦਰ ਹੀ ਰਹਿੰਦੀਆਂ ਜ਼ਿਆਦਾ ਤੇ ਹੁਣ ਬਾਹਰ ਕੱਢੀਆਂ, ਉਹਦੇ ਕਰਕੇ ਥੋੜਾ ਜਿਹਾ ਭੱਜਦੀਆਂ ਵਾ।
ਇੰਨੀ ਕੁ ਕਰਤੂਤ ਆ ਨਾ ਵੈੜ 'ਚ, ਤੇ ਜਿੱਧਰੋਂ ਦੀ ਮਰਜ਼ੀ ਬਹਿ ਜੇ ਕੋਈ ਬੰਦਾ, ਇਹ ਨਹੀਂ ਜਿੱਧਰੋਂ ਦੀ ਮਰਜ਼ੀ।
ਠੀਕ ਆ, ਠੀਕ ਆ।
ਔਰ ਚਵਾ ਇਹੋ ਜਿਹਾ ਲੱਗਾ ਨਾ, ਲੱਖ ਰੁਪਏ ਦੀ ਗਾਂ ਨੂੰ ਇਦਾਂ ਦਾ ਚਵਾ ਨਹੀਂ ਹੁੰਦਾ ਹਰਪ੍ਰੀਤ ਜੀ।
ਅੱਛਾ, ਠੀਕ ਆ। ਤੇ ਇਹ ਇਹ ਕਿੰਨੇ ਦੀ ਦੇ ਦਈਏ ਫਿਰ ਆਪਾਂ?
ਆਹ ਜਿੰਨੀ ਠੰਡੀ ਹੈ, ਜਿੱਧਰੋਂ ਦੀ ਮਰਜ਼ੀ। ਹਰਪ੍ਰੀਤ ਜੀ, ਜਿਹੜਾ ਇਹਦਾ ਅਸਲ ਹੱਕ ਆ ਨਾ ਵੈੜ ਦਾ, ਪਝੱਤਰ ਹਜ਼ਾਰ ਦਾ ਹੱਕ ਆ, ਕਿਉਂਕਿ ਪੂਰੀ ਬਰੀਡ ਦੇ ਵਿੱਚ ਔਰ ਪੂਰੀ ਸਿੱਧੀ ਸਾਦੀ ਵੈੜ ਆ, ਥਣ ਕਮਾਲ ਦਾ ਲੱਗਾ ਇਹਨੂੰ।
ਹਾਂਜੀ, ਪਝੱਤਰ ਹਜ਼ਾਰ ਦਾ। ਹਾਂਜੀ,
ਪਰ ਹਰਪ੍ਰੀਤ ਜੀ, ਜਿੰਨੇ ਦੀ ਤੁਸੀਂ ਆਖੋਗੇ ਦੇ ਦਾਂਗੇ।
ਦੇ ਦਈਏ ਜਾਇਜ਼ ਹੀ ਆ ਵੀ।
ਹਰਪ੍ਰੀਤ ਜੀ, ਸੱਤਰ ਹਜ਼ਾਰ ਦੀ ਦੇ ਦਾਂਗੇ।
ਸੱਤਰ ਹਜ਼ਾਰ ਦੀ ਮੌਕੇ ਤੇ ਕਰ ਦਈਏ ਮਾਨਤਾ ਹੋਰ।
ਹਾਂਜੀ, ਕਰਾਂਗੇ ਹਰਪ੍ਰੀਤ ਜੀ, ਕਰਨਾ ਕਿਉਂ ਨਹੀਂ, ਜਿੰਨਾ ਤੁਸੀਂ ਆਖੋਗੇ ਕਰ ਦਾਂਗੇ।
ਕਿੰਨੇ ਦੀ ਹੋ ਜੂਗੀ? ਸਤਾਹਠ ਦੀ ਹੋ ਜੂਗੀ।
ਹਰਪ੍ਰੀਤ ਜੀ, ਪੈਂਹਠ ਹਜ਼ਾਰ ਦੀ ਵੈੜ ਦੇ ਦਾਂਗਾ, ਸੌ ਰੁਪਈਆ ਛੂਟ ਕਰਾਂਗਾ ਪੈਂਹਠ ਹਜ਼ਾਰ ਚੋਂ।
ਅੱਛਾ,
ਹਾਂਜੀ, ਉਹਦਾ ਹੱਕ ਪਝੱਤਰ ਹਜ਼ਾਰ ਆ, ਪੈਂਹਠ ਹਜ਼ਾਰ ਦੀ ਵੈੜ ਦੇ ਦੂੰ ਔਰ ਵੀਹ ਲੀਟਰ ਕੋਈ ਲਿਖਾ ਕੇ ਲੈ ਜੇ, ਗਰੰਟੀ ਨਾਲ ਦੁੱਧ ਚਵਾ ਦੂ।
ਠੀਕ ਆ। ਅੱਛਾ, ਠੀਕ ਆ ਜੀ, ਠੀਕ ਹੈ ਵੀਰ ਜੀ।
ਹਾਂਜੀ
ਹੋਰ ਕੁਛ ਕਹਿਣਾ ਫਿਰ?
ਹਰਪ੍ਰੀਤ ਜੀ, ਬਾਕੀ ਦੋਵੇਂ ਵੈੜਾਂ ਸੂਈਆਂ, ਉਹ ਰਾਤ ਦੀ ਸੂਈ ਆ, ਇਹਨੂੰ ਚਾਰ ਪੰਜ ਦਿਨ ਹੋ ਗਏ ਆ।
ਹਾਂਜੀ, ਠੀਕ ਆ।
ਆਪਣੀ ਤਸੱਲੀ ਕਰਕੇ ਦੋ ਡੰਗ, ਤਿੰਨ ਡੰਗ, ਚਾਰ ਡੰਗ, ਜਿੰਨੇ ਮਰਜ਼ੀ ਡੰਗ ਕੁਚ ਹੋਵੇ, ਬਿਲਕੁਲ ਖੁੱਲੀ ਛੁੱਟੀ ਹੈ ਸਾਡੇ ਵੱਲੋਂ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਤਸੱਲੀ ਕਰਕੇ ਖੜੋ। ਔਰ ਮਗਰ ਇਹਦੇ ਵੱਛੀ ਜੋ, ਆ ਜਾਓ ਬੱਚੇ ਵਿਖਾ ਦਈਏ।
ਠੀਕ। ਅੱਛਾ, ਚਲੋ ਬੱਚੇ ਵਿਖਾ ਦਈਏ। ਆ ਆ ਬੱਚਾ, ਬੱਚਾ ਕਿ ਵੱਛੀ ਜੀ?
ਵੱਛੀ ਹਰਪ੍ਰੀਤ ਜੀ, ਇਹ ਪੈਂਹਠ ਹਜ਼ਾਰ ਵਾਲੀ ਗਾਂ ਦੀ ਵੱਛੀ ਆ, ਆਹ ਬੜੀ ਟੌਪ ਦੀ ਆਹ ਵੱਛਾ ਜੋ।
ਇਹ ਵੱਛੀ ਆ ਜਿਹੜੀ ਪੈਂਹਠ ਹਜ਼ਾਰ ਵਾਲੀ ਗਾਂ ਦੀ ਵੱਛੀ ਵੀ ਸੋਹਣੀ ਆ ਤੇ ਆਹ ਵੱਛਾ ਆ ਜਿਹੜਾ।
ਹਾਂਜੀ।
ਬਾਕੀ ਕੋਈ ਵੀਰ ਆਪਣੀ ਸਮਝਣਾ ਆਪਣੀ ਮਰਜ਼ੀ ਨਾਲ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।